ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਗਪੁਰ ਵਿਆਹ ਆਏ ਸੀਗੇ ਆਪਾਂ ਅੱਜ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਲਛਮਣ ਸਿੰਘ ਜੀ ਹੀਰਾ, ਸਾਡੇ ਅੰਕਲ ਜੀ ਅਸੀਂ ਇਹਨਾਂ ਨੂੰ ਕਹਿੰਦੇ ਆ, ਕਿਉਂਕਿ ਸਾਡੇ ਪਿੰਡ ਦੇ ਹੀ ਨੇ, ਹਡੋਲੀ ਦੇ, ਤੇ ਬੜੇ ਪਿਆਰ ਵਾਲੇ ਨੇ। ਮੈਂ ਇੱਥੇ ਜਗ੍ਹਾ ਲਈ ਹੋਈ ਹੈ, ਜਿੰਨੇ ਵੀ ਮੈਨੂੰ ਜਾਣਕਾਰ ਨੇ, ਔਰ ਬਹੁਤ ਸੋਹਣਾ ਇਹ ਗਾਉਂਦੇ ਨੇ। ਜੋ ਆਪਾਂ ਦੋ ਚਾਰ ਇਹਨਾਂ ਤੋਂ ਬੋਲ ਵੀ ਸੁਣਦੇ ਆ। ਜਾਂਦੇ ਜਾਂਦੇ ਸਾਨੂੰ ਇੱਥੇ ਮਿਲ ਗਏ ਤੇ ਆਪਾਂ ਰਸਤੇ ਵਿੱਚ ਇਹਨਾਂ ਨਾਲ ਵੀਡੀਓ ਸ਼ੂਟ ਕਰ ਰਹੇ ਆ ਤੇ ਦੋ ਬੋਲ ਸੁਣਾਉਣਗੇ ਤੁਹਾਨੂੰ, ਤੁਸੀਂ ਸੁਣ ਲਓ, ਨੇੜੇ ਕਰ ਲਓ।
ਮੇਰੀ ਸੰਗਤ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਛੋਟਾ ਵੀਰ ਉਹ ਲਛਮਣ ਹੀਰਾ। ਅੱਜ ਸਾਡੇ ਬੇਟੇ ਨੇ ਤੇ ਸਾਡੇ ਇਹ ਮਿੱਤਰ ਬਾਬਾ ਜੀ ਨੇ ਤਾਂ ਮੈਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ ਦੇ ਰਹੇ ਨੇ। ਤੇ ਇਹ ਇਧਰੋਂ ਵਿਆਹ ਤੋਂ ਆ ਰਹੇ ਸੀਗੇ ਤੇ ਕਹਿੰਦੇ, ਲਛਮਣ ਜੀ, ਅੰਕਲ ਜੀ, ਸਾਨੂੰ ਕੋਈ ਦੋ ਬੋਲ ਧਰਮ ਕੇ ਹੋ ਜਾਣ। ਲਓ, ਮੈਂ ਪੇਸ਼ ਕਰਾਂ ਦੋ ਬੋਲ। ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ, ਬਾਈ ਬਣ ਕੇ ਇਹਨਾਂ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਤਾਂ ਬੋਲੋ ਗਗਨ ਜੀ, ਕੀ ਸੁਣਾਵਾਂ ਜੀ?
ਕੋਈ ਸੁਣਾ ਦਿਓ, ਦੋ ਲਾਈਨਾਂ ਕੋਈ ਵੀ ਸੁਣਾ ਦਿਓ ਜੀ।
ਅੱਛਾ।
ਆਓ ਜੀ।
ਗੱਲ ਕਹਿਣੀ ਐ ਡਾਂਗ ਤਾਂ ਨੀ ਮਾਰੀ, ਗੱਲ ਕਹੀ ਐ ਡਾਂਗ ਤਾਂ ਨੀ ਮਾਰੀ, ਤੂੰ ਅੱਖੀਆਂ ਨਾ ਕੱਢ ਵੀਰ ਵੇ। ਧੀ ਜੰਮ ਪਈ ਜਵਾਈ ਵਾਲਾ ਹੋ ਗਿਆ, ਦਾਰੂ ਪੀਣੀ ਛੱਡ ਵੀਰ ਵੇ। ਧੀ ਜੰਮ ਪਈ ਜਵਾਈ ਵਾਲਾ ਹੋ ਗਿਆ, ਦਾਰੂ ਪੀਣੀ ਛੱਡ ਵੀਰ ਵੇ। ਦਾਰੂ ਪੀਣੀ ਛੱਡ ਵੀਰਿਆ, ਤੂੰ ਦਾਰੂ ਪੀਣੀ ਛੱਡ ਵੀਰ ਵੇ। ਬਣੀ ਬਾਪ ਦੀ ਇੱਜ਼ਤ ਸਾਰੇ ਪਿੰਡ ਚ ਤੇ ਭਲਾ ਜੀ ਗਮਾ ਕੇ ਰੱਖ ਦੂੰ। ਇਹ ਗੈਰਤਾਂ ਦਾ ਪੱਲਾ ਵੀਰ ਮੇਰਿਆ, ਹਾਏ ਵੇ ਵੀਰ ਮੇਰਿਆ ਵੇ, ਸਿਰੋਂ ਤੇਰੇ ਲਾਹ ਕੇ ਰੱਖ ਦੂੰ। ਕਹਿਣ ਕੁੜੀਆਂ ਸ਼ਰਾਬੀ ਤੇਰਾ ਵੀਰ ਨੀ, ਕਹਿਣ ਕੁੜੀਆਂ ਸ਼ਰਾਬੀ ਤੇਰਾ ਵੀਰ ਨੀ, ਤੇ ਲੱਗ ਜਾਂਦੀ ਅੱਗ ਵੀਰ ਵੇ। ਧੀ ਜੰਮ ਪਈ ਜਵਾਈ ਵਾਲਾ ਹੋ ਗਿਆ, ਦਾਰੂ ਪੀਣੀ ਛੱਡ ਵੀਰ ਵੇ। ਤੂੰ ਦਾਰੂ ਪੀਣੀ ਛੱਡ ਵੀਰਿਆ, ਦਾਰੂ ਪੀਣੀ ਛੱਡ ਵੀਰ ਵੇ।
ਬਹੁਤ ਸੋਹਣਾ ਲੋਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਛੋਟਾ ਵੀਰ ਲਛਮਣ ਹੀਰਾ। ਤਾਂ ਅੱਜ ਮੇਰੇ ਬੇਟੇ ਇਧਰੋਂ ਵਿਆਹ ਤੋਂ ਆਏ ਸੀ, ਕਹਿੰਦੇ, ਅੰਕਲ ਜੀ, ਹੀਰਾ ਸਾਹਿਬ, ਸਾਨੂੰ ਕੁਝ ਦੋ ਲਾਈਨਾਂ ਸੁਣਾਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, thank you.
ਕਿਹੜੇ ਚੈਨਲ ਤੇ ਪਾਉਂਦੇ ਹੁੰਦੇ ਹੋ ਜੀ?
ਅਸੀਂ, ਸਾਡੇ ਗੁਰਲਾਲ ਜੀ ਨੇ।
ਗੁਰਲਾਲ ਹਡੋਲੀ ਹੈ ਨਾ?
ਗੁਰਲਾਲ ਹਡੋਲੀ।
ਫੇਸਬੁੱਕ ਪੇਜ ਤੇ।
ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।